ਸਤਿ ਸ਼੍ਰੀ ਅਕਾਲ ਦੋਸਤੋ, ਵੈਲ forman channel 'ਚ ਸਭ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਹਾਂ ਫਤਿਹਗੜ੍ਹ ਸਾਹਿਬ ਦੇ ਨੇੜੇ, ਗੁਰਦੁਆਰਾ ਸਾਹਿਬ ਤੋਂ 1 ਕਿਲੋਮੀਟਰ ਪਟੜੀ ਦੇ ਨਾਲ ਇੱਕ ਮਸਜਿਦ ਬਣੀ ਹੋਈ ਹੈ ਸਧਨੇ ਭਗਤ ਦੀ। ਸਧਨਾ ਭਗਤ ਸੀਗਾ ਜਿਹੜਾ ਪਹਿਲਾਂ ਕਸਾਈ ਹੁੰਦਾ ਸੀਗਾ, ਉਸ ਤੋਂ ਬਾਅਦ ਉਹ ਗੁਰਮਤਿ 'ਚ ਆ ਗਿਆ ਸੀ ਅਤੇ ਉਹ ਗੁਰਮਤਿ ਨੂੰ ਹੀ ਗ੍ਰਹਿਣ ਕਰ ਲਿਆ ਸੀਗਾ। ਆਹ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਵਧੀਆ ਬਿਲਡਿੰਗ ਹੈ ਇਹ, ਸਰਹੰਦੀ ਇੱਟਾਂ ਨਾਲ ਤਿਆਰ। ਅੰਦਰ ਚੱਲਦੇ ਹਾਂ। ਇਹ ਗੌਰਮੈਂਟ ਆਫ ਪੰਜਾਬ ਦੀ ਸੂਚਨਾ ਲਿਖੀ ਹੋਈ ਹੈ ਵੀ ਇਹਨੂੰ ਕੋਈ ਖਰਾਬ ਨਹੀਂ ਕਰ ਸਕਦਾ। ਅੰਦਰੋਂ ਕਾਫੀ ਸ਼ਾਨਦਾਰ ਤਰੀਕੇ ਨਾਲ ਬਣੀ ਹੋਈ ਹੈ, ਸਰਹੰਦੀ ਇੱਟਾਂ ਨਾਲ ਤਿਆਰ, ਬੜੇ ਬੜੇ। ਇਹਦੀ ਹਾਲਤ ਬਾਕੀ ਬਿਲਡਿੰਗਾਂ ਦੇ ਨਿਸਬਤ ਬਹੁਤ ਵਧੀਆ ਹੈ, ਰਿਜ਼ਰਵ ਕੀਤੀ ਹੋਈ ਹੈ। ਦੇਖੋ, ਕਿਸੇ ਟਾਈਮ ਉਰੇ ਮਕਬਰਾ ਹੁੰਦਾ ਹੋਊਗਾ। ਉੱਪਰ ਛੱਤ ਹੈ ਜਿਹੜੀ ਗਿਰ ਚੁੱਕੀ ਹੈ ਅਤੇ ਅੰਦਰ ਕਮਰੇ ਬਣੇ ਹੋਏ ਨੇ ਚਾਰੇ ਪਾਸੇ ਛੋਟੇ ਛੋਟੇ। ਉਰੇ ਲੋਕ ਬਹਿ ਕੇ ਦੁਆ ਕਰਦੇ ਸੀਗੇ, ਨਮਾਜ਼ ਵਗੈਰਾ ਪੜ੍ਹਦੇ ਸੀ। ਹਨੇਰੇ 'ਚ ਚੱਲਦੇ ਹਾਂ। ਅੰਦਰੋਂ ਕੁਛ ਨਹੀਂ ਹੈ, ਖਾਲੀ ਹੈ ਜੀ। ਥੱਲੇ ਇਹਦਾ ਸੁਧਾਰ ਕਰਤਾ ਸਾਰਾ। ਫਤਿਹਗੜ੍ਹ ਸਾਹਿਬ ਸਭਾ 'ਤੇ ਆਉਣ ਵੇਲੇ ਤੁਸੀਂ ਜ਼ਰੂਰ ਦੇਖ ਕੇ ਜਾਇਓ, ਕਾਫੀ ਮੋਨੂਮੈਂਟ ਸਥਾਨ ਹੈ ਇਹ। ਇਹੀ ਵਿਊ ਸੀਗਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਧਰੋਂ ਵੀ ਦਿਖਾਉਂਦੇ ਹਾਂ ਤੁਹਾਨੂੰ। ਇਸ ਟਾਈਮ ਦੇਖੋ, ਕੋਈ ਬਿਲਕੁਲ ਖਾਲੀ ਪਈ ਹੈ। ਨਸ਼ੇੜੀ ਵਗੈਰੀਆਂ ਦਾ ਲੋਕਾਂ ਦਾ ਯਾਰ ਕਬੂਤਰ ਬੋਲ ਰਹੇ ਹੈ। ਸਧਨੇ ਭਗਤ ਦੀ ਮਸਜਿਦ ਕਿਹਾ ਜਾਂਦਾ ਇਹਨੂੰ। ਗੂਗਲ ਮੈਪ 'ਤੇ ਤੁਹਾਡੀ ਮੈਂ ਲੋਕੇਸ਼ਨ ਪਾ ਦੂੰਗਾ ਇਹਦੀ। ਕਾਫੀ ਸ਼ਾਨਦਾਰ ਬਿਲਡਿੰਗ ਹੈ। ਇੱਕ ਦਰਵਾਜ਼ਾ ਇਹਦਾ ਬੰਦ ਹੈ। ਦੂਰ ਦਾ ਵਿਊ ਬਹੁਤ ਵਧੀਆ ਲੱਗਦਾ। ਧੰਨਵਾਦ ਜੀ।